ਚੰਗਾ ਹੋਇਆ ਤੁਸੀਂ ਆ ਗਏ ਹੋ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਮੇਰੇ ਨਾਲ?
ਚਲੋ ਹਾਂ, ਅੱਜ ਪਿੰਡੋਂ ਹੋਈਏ।
ਉਹ ਪਿੰਡ ਦੀ ਗੱਲ ਤੇ ਬਾਅਦ ਆ, ਪਹਿਲਾਂ ਆਪਣੇ ਸਾਹਿਬਜ਼ਾਦੇ ਨੂੰ ਪੁੱਛਿਆ ਵੀ ਦੋ ਤਿੰਨ ਦਿਨ ਲਾ ਕੇ ਆਇਆ ਵਾ? ਮੈਂ ਤੇ ਉਹਨੂੰ ਕੁਛ ਕਹਿਣਾ ਨਹੀਂ ਆ, ਤੂੰ ਹੀ ਇਜਾਜ਼ਤ ਦਿੱਤੀ ਉਹਨੂੰ ਜਾਣ ਲਈ, ਹੁਣ ਕਹਿ ਉਹਨੂੰ।
ਨਾ ਇੰਨਾ ਗੁੱਸਾ ਕਰਿਆ ਕਰੋ, ਨਾ ਟੈਨਸ਼ਨ ਲਿਆ ਕਰੋ। ਤੁਹਾਨੂੰ ਆਪਣੇ ਪੁੱਤ ਦਾ ਚੰਗੀ ਤਰ੍ਹਾਂ ਪਤਾ ਵਾ ਵੀ ਕਿੰਨਾ ਸਮਝਦਾਰ ਆ। ਮਾੜਾ ਜਿਹਾ ਦੱਸਿਆ ਸੀ ਉਹਨੇ ਮੈਨੂੰ ਵੀ ਉਹਦਾ ਦਾਦਾ ਨਹੀਂ ਠੀਕ ਆ, ਉਹਨੂੰ ਖੜਿਆ ਸੀ ਹਸਪੀਟਲ ਤੇ ਮਗਰੋਂ ਉਹਨਾਂ ਡੰਗਰ ਡੁੰਗਰ ਰੱਖੇ, ਪੱਠਿਆਂ ਦਾ ਵੀ ਵੇਖਣਾ ਸੀ।
ਹੂੰ। ਹੂੰ। ਹੂੰ।
ਬਾਕੀ ਉੱਠੂਗਾ ਨਾ ਤੇ ਮੈਂ ਕਹੂੰਗੀ, ਇਹੋ ਜਿਹੀ ਕਿਹੜੀ ਗੱਲ ਵਾ, ਜਿੱਥੇ ਕਹਿਣ ਵਾਲੀ ਗੱਲ ਆ ਕਹੀ ਦੀ ਆ। ਤੇ ਮੈਂ ਕਹਿਣ ਡਈ ਸੀ ਮੈਨੂੰ ਕੰਮ ਆ ਥੋੜਾ ਜਿਹਾ, ਮੈਂ ਜਾਣਾ ਸੀ ਪਿੰਡ, ਤੇ ਹਰ ਵਾਰੀ ਵੀਰ ਜੀ ਕਹਿ ਦਿੰਦੇ ਤੂੰ ਕੱਲੀ ਆ ਜਾਨੀ ਆ।
ਕਾਹਦਾ ਕੰਮ ਆ?
ਕੰਮ ਵਾ ਉਹ ਮੈਂ ਆਣ ਕੇ ਦੱਸੂੰਗੀ।
ਤੇ ਫਿਰ ਜਾ ਆ ਤੂੰ।
ਤੁਸੀਂ ਵੀ ਚਲੋ। ਹਾਂ।
ਮੇਰਾ ਨਹੀਂ ਹੈਗਾ ਟਾਈਮ, ਮੈਂ ਸੌ ਪੱਠਾ ਦਿੱਤਾ ਕਰਨਾ ਹੁੰਦਾ, ਤੂੰ ਜਾ ਕੇ ਆ ਜਾ।
ਹਾਂ, ਚਲੋ ਫਿਰ ਮੈਂ ਗੌਰਵ ਨੂੰ ਕਹਿੰਦੀ ਮੈਨੂੰ ਚੜਾਊਗਾ ਬੱਸੇ।
ਆਹ ਵੇਖ ਲਾ।
ਠੀਕ ਆ। ਗੌਰਵ ਉੱਠ ਜਾ, ਟਾਈਮ ਕਿੰਨਾ ਹੋ ਗਿਆ ਵਾ, ਉੱਠ ਨਾਲੇ ਮੈਨੂੰ ਨਾ ਬੱਸੇ ਚੜਾ ਕੇ ਆ।
ਬੱਸੇ ਕਿੱਥੇ ਚੱਲੇ ਜੇ?
ਆਹੋ, ਮੈਂ ਤੇਰੇ ਨਾਨਕੇ ਚੱਲੀ ਆ, ਆ ਜਾਣਾ ਮੈਂ ਛੇਤੀ, ਬੱਸ ਲੰਘ ਜਾਣੀ ਆ ਮੁੜ ਕੇ। ਮੈਂ ਅਨੂ ਨੂੰ ਮਿਲਣਾ, ਉਦੋਂ ਨੂੰ ਉਹ ਸਕੂਲ ਨਿਕਲ ਜਾਂਦੀ, ਮੈਨੂੰ ਹਰ ਵਾਰੀ ਨਹੀਂ ਮਿਲਦੀ।
ਤੇ ਮੋਟਰਸਾਈਕਲ ਘਰ ਆ, ਤੁਸੀਂ ਬੱਸੇ ਕੋ ਜਾਣਾ? ਆਪਾਂ ਮੋਟਰਸਾਈਕਲ ਤੇ ਚੱਲਦੇ ਆ, ਨਾਲੇ ਮੈਂ ਵੀ ਮਿਲ ਕੇ ਆਉਣਾ ਮਾਮੀ ਹੋਣਾ ਨੂੰ। ਕਿੰਨਾ
ਅੱਛਾ, ਅੱਜ ਤੀਜੇ ਦਿਨ ਆਇਆ ਵਾ ਘਰ, ਕਿੰਨੇ ਕੰਮ ਹੁੰਦੇ ਘਰ ਦੇ, ਡੰਗਰਾਂ ਵੱਲ ਨਹੀਂ ਵੇਖਣਾ? ਪਾਪਾ ਕੋ ਪੱਠੇ ਪੈਂਦੇ ਉਹਨੂੰ ਵੱਢੇ ਜਾਂਦੇ, ਸਰੀਰ ਭਾਰਾ ਹੋਇਆ, ਨਾ ਬੈਠਾ ਜਾਂਦਾ ਨਾ ਹੋਰ। ਨਾਲੇ ਅਗਲਿਆਂ ਨੇ ਕਹਿਣਾ ਵਾ ਦੋ ਤਿੰਨ ਦਿਨ ਹੋਏ ਉਧਰ ਨੂੰ ਨਿਕਲਿਆ ਵਾ ਤੇ ਹੁਣ ਮਾਂ ਨੂੰ ਲੈ ਕੇ ਤੁਰ ਪਈ ਆ। ਤੂੰ ਰਹਿਣ ਦੇ, ਮੈਨੂੰ ਬੱਸੇ ਚਾੜਿਆ ਇੰਨਾ ਹੀ ਬੜਾ ਵਾ। ਨਾਲੇ ਮੇਰੀ ਗੱਲ ਸੁਣ, ਪਤਾ ਵੀ ਮੈਨੂੰ ਪਿੱਛੋਂ ਕਿੰਨਾ ਡਾਂਟਦੇ ਆ, ਤੈਨੂੰ ਮੈਂ ਕਿੰਨੇ ਪਿਆਰ ਨਾਲ ਸਮਝਾਇਆ ਸੀ ਵੀ ਅਵਲ ਤੂੰ ਸ਼ਾਮਾਂ ਨੂੰ ਹੀ ਆਉਣਾ ਤੇ ਜੇ ਜ਼ਿਆਦਾ ਕੰਮ ਹੋਊ ਤੇ ਰਾਤ ਰਹਿਣਾ, ਪਰ ਨਾ ਆਪਣੀ ਮਰਜ਼ੀ ਕੀਤੀ ਨਾ।
ਮੰਮੀ, ਮੈਂ ਕਿਹੜਾ ਵੀ ਜਾਣ ਕੇ ਇਦਾਂ ਕਰਦਾ ਵਾਂ, ਮੇਰਾ ਵੀ ਕਿਹੜਾ ਉੱਥੇ ਜੀ ਲੱਗਦਾ ਸੀ, ਇਕੱਲੇ ਤੇ ਉਹ ਹੈਗੇ ਆ। ਪਤਾ ਕੀ ਆ, ਉਹਦਾ ਜਿਹੜਾ ਦਾਦਾ ਵਾ ਨਾ, ਉਹ ਜ਼ਿਆਦਾ ਹੀ ਢਿੱਲਾ ਹੋ ਗਿਆ ਸੀ ਥੋੜਾ। ਫਿਰ ਤੁਹਾਨੂੰ ਪਤਾ ਹੀ ਹੈ ਬੁੱਢਾ ਸੀ, ਫਿਰ ਹੁਣ ਇਦਾਂ ਹੀ ਰਹਿੰਦੇ ਆ।
ਕਿਉਂ, ਕੀ ਗੱਲ ਹੋਈ?
ਸਗੋਂ ਉਹਨੂੰ ਕੰਮ ਕੁਮ ਕਰਨ ਨੂੰ ਨਹੀਂ ਹਟਦੇ ਤੇ ਅਮਨ ਬੜਾ ਕਹਿੰਦਾ ਵੀ ਦਾਦਾ ਤੂੰ ਨਾ ਕਰਿਆ ਕਰ ਕੰਮ, ਮੈਂ ਕਰ ਲੂੰਗਾ। ਪਰ ਪਤਾ ਵਾ ਤੁਹਾਨੂੰ ਪੁਰਾਣੇ ਬੁੱਢਿਆਂ ਦੀ ਆਦਤ ਹੁੰਦੀ ਆ ਵੀ ਆਪ ਹੱਥੀਂ ਕੰਮ ਕਰਦੇ ਜਿਹੜਾ ਵੀ ਕਰਦੇ ਆ। ਤੇ ਫਿਰ ਉਹ ਥੋੜਾ ਜ਼ਿਆਦਾ ਹੋ ਗਿਆ, ਉਹਨੂੰ ਲੈ ਕੇ ਗਏ ਘਰ।
ਆਹੋ ਗੱਲ,
ਫਿਰ ਤੁਹਾਨੂੰ ਪਤਾ ਉਹਨਾਂ ਡੰਗਰ ਡੁੰਗਰ ਵੀ ਰੱਖੇ ਆ, ਸੌ ਕੰਮ ਹੁੰਦਾ। ਫਿਰ ਮੈਂ ਨਾਲ ਕਰਾਉਂਦਾ ਰਿਹਾ, ਮੈਂ ਕਿਹਾ ਚੱਲ ਕੋਈ ਨਹੀਂ ਫਿਰ।
ਪਰ ਜੇ ਇਦਾਂ ਦੀ ਗੱਲ ਹੁੰਦੀ ਆ ਤੇ ਤੂੰ ਫੋਨ ਤੇ ਆਪਣੇ ਪਾਪਾ ਨਾਲ ਕਰ ਸਕਦਾ ਵਾ, ਤਾਂ ਕਿ ਮੈਨੂੰ ਫਿਰ ਉਹ ਕਹਿੰਦੇ ਆ।
ਉਹ ਮੈਨੂੰ ਫਿਰ ਤੁਹਾਨੂੰ ਪਤਾ ਪਾਪਾ ਨਾਲ ਡਰ ਲੱਗਦਾ, ਗਾੜੀਆਂ ਸੌ ਸਵਾਲ ਕਰਦੇ ਆ, ਸੌ ਜਵਾਬ।
ਦਾਦੀ ਉਹਦੀ ਜ਼ਿਆਦਾ ਬਜ਼ੁਰਗ ਆ?
ਆਹੋ, ਪਰ ਦਾਦਾ ਜ਼ਿਆਦਾ ਵਾ।
ਚਲੋ ਮੁੰਡਾ ਵਿਆਹੁਣਗੇ ਤੇ ਸੁੱਖ ਹੋ ਜਾਊਗਾ।
ਆਹੋ, ਕਿ ਚੱਲ ਕੋਈ ਆਊਗੀ ਤੇ ਚਲੋ ਸਾਂਭੂਗੀ ਘਰ, ਹਨਾ, ਬੜਾ ਹੋ ਜਾਂਦਾ ਵਾ।
ਹੂੰ,
ਦਾਦੀ ਵੀ ਕਿੱਦਾਂ ਕੱਲੀ ਰੋਟੀ ਲਾਵੇ, ਸਾਰਾ ਕੰਮ ਆਪ ਕਰਦੀ ਘਰ ਦਾ, ਝਾੜੂ ਪੋਚਾ।
ਇਹ ਤੇ ਹੈ, ਕਿਸਮਤ ਹੁੰਦੀ ਆ, ਕਰਮਾਂ ਦੇ ਸੁੱਖ ਹੁੰਦੇ। ਮੇਰੀ ਗੱਲ ਸੁਣ, ਬੱਸ ਨਿਕਲ ਜਾਣੀ, ਮੈਂ ਅਨੂ ਨੂੰ ਮਿਲਣਾ, ਉਦੋਂ ਨੂੰ ਉਹ ਸਕੂਲ ਚੱਲ ਜਾਂਦੀ, ਮੈਨੂੰ ਚੜਾਇਆ ਛੇਤੀ ਕਰ।
ਚਲੋ ਚਲੋ, ਮੈਂ ਆ ਗਿਆ।
ਆ ਜਾ ਫੇਰ, ਆ ਜਾ।
ਚੱਲ ਪੁੱਤ। ਲੈ ਦੀ ਸਤਿ ਸ਼੍ਰੀ ਅਕਾਲ।
ਭਾਬੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ ਆ?
ਹਾਲ ਚਾਲ ਤਾਂ ਠੀਕ ਆ। ਇੰਨੀ ਕਾਹਲੀ ਕਾਹਲੀ ਨਿਕਲੀ ਵੀ ਕੁੜੀ ਨੂੰ ਮਿਲਣਾ, ਹਰ ਵਾਰੀ ਸਕੂਲ ਹੁੰਦੀ ਤਾਂ ਵੇਖ ਲਓ ਅੱਧੇ ਮਿੰਟ ਦਾ ਵੀ ਫਰਕ ਪਿਆ ਗਿਆ ਤੇ ਉਹ ਚਲ ਗਈ ਤੇ ਮੈਂ ਆ ਗਈ।
ਤੇ ਤੁਸੀਂ ਫੋਨ ਹੀ ਕਰ ਦਿੰਦੇ ਤੇ ਮੈਂ ਉਹਨੂੰ ਨਾ ਭੇਜਦੀ ਅੱਜ।
ਮੈਂ ਸੁੱਖ ਨੂੰ ਕਿਹਾ ਵੀ ਸੀ ਵੀ ਫੋਨ ਲਾ ਦੇ, ਅਰੇ ਨਹੀਂ ਮੰਮੀ, ਜਿਹੜਾ ਸਿੱਧੇ ਜਾਣ ਦਾ ਮਜ਼ਾ ਵਾ।
ਹੈ ਤੇ ਸਹੀ, ਚੱਲ ਉਹਦੇ ਨਾਲ ਟੱਕਰੇ ਹੋ ਜਾਂਦੇ ਤੁਹਾਡੇ।
ਸੱਚ ਪੁੱਛੋ ਨਾ ਤੇ ਕਿੰਨਾ ਚਿਰ ਹੋਇਆ ਮਿਲੀ ਨੂੰ, ਬੜਾ ਹੀ ਜੀ ਕਰਦਾ ਸੀ ਤੇ ਸਾਰਾ ਕੰਮ ਵਿੱਚੇ ਛੱਡ ਕੇ ਆ ਗਈ।
ਆਹੋ ਇਹ।
ਉਹ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਪਹੁੰਚ ਜਾਣਾ ਵਾ। ਚੱਲ
ਤੇ ਗੌਰਵ ਨੂੰ ਲੈ ਆਉਂਦੇ ਨਾਲ, ਬੱਸੇ ਹੀ ਆਈ ਆ।
ਗੌਰਵ ਵੀ ਦੋ ਦਿਨ ਹੋਏ ਆਪਣੇ ਕੇ ਯਾਰ ਦੋਸਤ ਕੋ ਗਿਆ ਸੀ। ਮੈਂ ਕਿਹਾ ਹੀ ਨਹੀਂ, ਮੈਂ ਪਿਓ ਨੇ ਕਹਿਣਾ ਉਧਰੋਂ ਆਇਆ ਤੇ ਇਹਨੂੰ ਲੈ ਕੇ ਤੁਰ ਪਈ ਆ।
ਤੇ ਸੁੱਖ ਕੀ ਕਰਨ ਡਈ ਸੀ?
ਸੁੱਖ ਨੇ ਫਿਰ ਮੈਂ ਜੋ ਨਿਕਲ ਆਈ ਇਸ ਵਾਸਤੇ ਤੇ ਘਰ ਦਾ ਕੰਮ ਧੰਦਾ।
ਅੰਦਰ ਨਹੀਂ ਬਹਿਣਾ?
ਨਹੀਂ, ਬਾਹਰ ਵਧੀਆ ਵਾ, ਅੱਜ ਠੰਡਾ ਜਿਹਾ ਵਾ ਥੋੜਾ।
ਚੱਲ ਬਹਿ ਤੂੰ, ਮੈਂ ਪਾਣੀ ਲਿਆਉਣੀ ਘੁੱਟ।
ਅਨੂ ਨੂੰ ਮਿਲਣ ਨੂੰ ਇੰਨਾ ਜੀ ਕਰਦਾ ਸੀ, ਫੇਰ ਨੀ ਟੱਕਦੇ ਹੋਏ। ਵੀਰ ਜੀ ਨੂੰ ਕਹੂੰਗੀ ਵੀ ਜਿੱਦਣ ਸ਼ਨੀ ਐਤਵਾਰ ਛੁੱਟੀ ਹੋਊਗੀ ਨਾ, ਦੋ ਦਿਨ ਪਿੰਡ ਹੀ ਛੱਡ ਆਵੀਂ। ਵੀਰ ਜੀ ਵੀ ਕਹਿਣ ਦੇ ਸੀ ਮਿਲਣ ਨੂੰ ਜੀ ਕਰਦਾ।
ਜ਼ਿਆਦਾ ਠੰਡਾ ਨਹੀਂ ਲਿਆਈ ਮੈਂ।
ਨਹੀਂ, ਨੋਰਮਲ ਠੀਕ ਆ। ਵੀਰ ਜੀ?
ਘਰੇ ਹੀ ਨੇ।
ਅੱਛਾ, ਹੋਰ ਸੁਣਾਓ,
ਸਭ ਠੀਕ ਠਾਕ, ਤੂੰ ਸੁਣਾ ਘਰ?
ਪਿੰਡ ਗਏ ਠੀਕ ਆ?
ਪਿੰਡ ਗਈ ਨੂੰ ਤੇ ਚਿਰ ਹੀ ਹੋ ਗਿਆ ਵਾ।
ਹੂੰ।
ਇਹੋ ਹੀ ਨਿਆਣੇ ਸਕੂਲੇ ਜਾਂਦੇ, ਕਦੀ ਇਹਨਾਂ ਨੂੰ ਘਲਾ, ਪਹਿਲਾਂ ਝੋਨੇ ਝਾਨੇ ਲੱਗਣ ਡਏ ਸੀਗੇ, ਹੁਣ ਬੰਨੇ ਬੁੰਨੇ ਵੱਢਣ ਡਏ ਆ।
ਅੱਛਾ,
ਕਿ ਅਨੂ ਦੀ ਪੜ੍ਹਾਈ ਤੇ ਫਸਟ ਕਲਾਸ ਆ, ਬਹੁਤ ਵਧੀਆ ਚੱਲਣ ਡਈ।
ਅਨੂ ਦੀ ਕਿੱਦਾਂ ਦੀ ਚੱਲਣ ਦੀ ਪੜ੍ਹਾਈ? ਗਏ ਸੀ ਪੀਟੀਐਮ ਤੇ?
ਹਾਂ ਗਏ ਹਾਂ, ਅਨੂ ਤੇ ਐਨ ਫਸਟ ਡਿਵੀਜ਼ਨ ਪਾਸ ਹੁੰਦੀ ਆ।
ਮੈਂ ਦੂਰੋਂ ਜਦੋਂ ਤੁਰੀ ਆਉਣ ਡਈ, ਮੈਂ ਉਦੋਂ ਵੇਖ ਲਿਆ, ਮੈਂ ਕਿਹਾ ਅਨੂ ਦੀ ਬੱਸ ਲੱਗਦੀ ਮੈਨੂੰ, ਉਦੋਂ ਹੋਰ ਤਰ੍ਹਾਂ ਹੋਇਆ, ਮੈਂ ਕਿਹਾ ਨਿਕਲ ਜਾਣਾ ਉਹਨੇ।
ਤੇ ਤੁਸੀਂ ਫੋਨ ਕਰ ਦਿੰਦੇ ਨਾ, ਫਿਰ ਤੇ ਕੋਈ ਚੱਕਰ ਹੀ ਨਹੀਂ ਐਡਾ ਪੈਣਾ।
ਚਲੋ ਕੋਈ ਗੱਲ ਨਹੀਂ। ਵੀਰ ਜੀ?
ਅੰਦਰ ਹੀ ਆ ਹੁੰਦੇ ਆ, ਉਧਰ ਗਏ ਸੀਗੇ, ਮੱਝ ਨੂੰ ਪਾਣੀ ਪੂਣੀ ਡਾਉਣ ਡਏ ਸੀਗੇ।
ਅੱਛਾ।
ਤੇ ਨਾਲੇ ਧਾਰ ਚੋਣੀ, ਤੇ ਮੈਂ ਆਖਣ ਡਈ ਗੋਹਾ ਇਕੱਠਾ ਕਰ ਦੋ ਤੇ ਮੈਂ ਧਾਰ ਚੋਲਾਂ, ਤੇ ਉਹ ਡਏ ਸੀਗੇ ਫੋੜਾ ਫੇਰ। ਆਵੇ ਆ ਗਿਆ ਵੀਰ ਵੀ।
ਪ੍ਰੀਤ ਆ ਗਈ ਆ?
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਹੋਰ ਵਧੀਆ ਵਧੀਆ, ਠੀਕ ਠਾਕ।
ਹੋਰ ਸੁਣਾ, ਹੋਰ ਘਰੇ ਠੀਕ ਠਾਕ ਸਾਰੇ?
ਘਰੇ ਤੇ ਠੀਕ ਠਾਕ ਆ। ਮਾਰ ਲਿਆ ਕਰੋ ਗੇੜਾ, ਤੁਸੀਂ ਆਪਣੇ ਕੰਮਾਂ 'ਚ ਰੁੱਝੇ ਰਹਿੰਦੇ ਹੋ।
ਉਹ ਇਦਾਂ ਝੋਨਾ ਝਾਨਾ ਰੂੜ ਖਾਦ ਪਾਉਣ ਲਈ ਬਸ ਪੈ ਗਈ ਨੂੰ ਵਿਹਲੇ ਹੀ ਆ, ਕੋਈ ਨਹੀਂ ਹੁਣ ਤੇਰੇ ਵੱਲ ਧਿਆਨ ਰੱਖਦਾ, ਆਉਣਾ ਹੀ ਆਉਣਾ ਕਿ ਨਹੀਂ ਬਹੁ ਤੇਰੇ ਕੋਲ ਨਹੀਂ ਆਉਣਾ ਕਿੱਕੋ ਆਉਣਾ। ਤੇ ਨਾਲ ਬੱਚਾ ਕੋਈ ਲੈ ਆਉਂਦੀ ਤੂੰ।
ਬੱਚੇ ਫਿਰ ਮੇਰੇ ਬਾਅਦ ਦਾ ਸੁੱਖ ਨੇ ਵੇਖਣਾ ਹੁੰਦਾ ਘਰ ਦਾ, ਤੇ ਗੌਰਵ ਵੀ ਕਿਤੇ ਗਿਆ ਸੀ, ਅੱਜ ਹੀ ਆਇਆ।
ਹਾਂ ਇਹ ਤੇ ਹੈ ਚੱਲ। ਹਾਂ
ਮੈਂ ਤਾਂ ਨਹੀਂ ਕਿਹਾ, ਮੈਂ ਪਿਓ ਨੇ ਫਿਰ ਕਹਿਣਾ ਵਾ ਘਰ ਦਾ ਸੌ ਕੰਮ ਹੁੰਦਾ ਵਾ।
ਨਹੀਂ ਇੰਨੀ ਜ਼ਿੰਮੇਵਾਰੀ ਸੁੱਖ ਤੇ ਹੁਣੇ ਹੀ ਪਾਤੀ ਆ, ਤੇ ਜਿੱਦਣ ਵਿਆਹ ਤੇ ਫਿਰ ਕੀ ਕਰੇਂਗੀ?
ਚੰਗਾ ਵਾ ਪਾਈ ਆ ਨਾ ਤੇ ਸੰਭਾਲਣ ਦਾ ਪਤਾ ਹੋਊਗਾ, ਨਾਲੇ ਕਰ ਲੈਂਦੀ ਬਥੇਰਾ ਕੰਮ ਉਹ।
ਨਹੀਂ ਚੰਗੀ ਗੱਲ ਆ।
ਚੱਲ ਤੁਸੀਂ ਬੈਠੋ, ਮਾਰੋ ਗੱਲਾਂ ਬਾਤਾਂ ਤੇ ਮੈਂ ਚਾਹ ਬਣਾ ਲਿਆਵਾਂ ਘੁੱਟ।
ਹੋਰ ਭਾਜੀ ਠੀਕ ਆ ਨਾ?
ਹਾਂ ਠੀਕ ਠਾਕ ਵਧੀਆ।
ਚਲੋ ਵਧੀਆ। ਜਾਂਦੇ ਕੰਮ ਤੇ ਹੁਣ?
ਹਾਂ ਜਾਂਦੇ ਆ, ਗੌਰਵ ਦਾ ਵੇਖਣ ਡਏ ਆ ਵੀ ਚੱਲ ਇਹਦਾ ਕਿਤੇ ਬਣ ਜੂਗਾ ਤੇ ਫਿਰ ਜ਼ਿੰਦਗੀ ਦਾ ਬਥੇਰਾ ਸਫ਼ਰ ਉਹਨਾਂ ਕੀਤਾ, ਫਿਰ ਉਹ ਰੈਸਟ ਕਰਨਗੇ ਫਿਰ।
ਹਾਂ, ਬੜਾ ਸੰਘਰਸ਼ ਕੀਤਾ ਭਾਜੀ ਨੇ ਹਨਾ, ਬੜੀ ਮਿਹਨਤ ਕੀਤੀ ਆ ਭਾਈ ਹਨਾ।
ਹਾਂ, ਫਿਰ ਇੱਕ ਦੋ ਮੱਝਾਂ ਰੱਖਾਂਗੇ, ਘਰੇ ਹੀ ਕੰਮ ਕਰਨਗੇ।
ਆ ਜੇ ਇਹਦਾ ਬਣਾ ਦੋ ਕਿਤੇ ਬਾਹਰ ਦੇ ਅੰਦਰ ਦਾ ਬਣਦਾ ਨਾ ਚੰਗੇ ਥਾਂ ਤੇ, ਚੱਲ ਆਰੇ ਲੱਗੂ ਆਪਣੀ ਜ਼ਿੰਦਗੀ ਦੇ ਹਨਾ।
ਹਾਂ, ਬਸ ਸੁੱਖ ਵੱਲ ਧਿਆਨ ਸੀ ਮੇਰਾ।
ਹਾਂ
ਇਹ ਇਰਾਦਾ ਸੀ ਵੀ ਸੁੱਖ ਨੂੰ ਕਿਤੇ ਚੰਗਾ ਰਿਸ਼ਤਾ ਮਿਲ ਜਾਂਦਾ ਤੇ ਇਹਦਾ ਕਰ ਦਿੰਦੇ।
ਹਾਂ, ਇਹ ਗੱਲ ਤੇਰੀ ਸਿਆਣੀ ਆ।
ਕਮੇਟੀ ਸੀ ਡੇਢ ਕੁ ਲੱਖ ਵਾਲੀ ਤੇ ਉਹ ਚਲੋ ਬਚਤ ਕਰਕੇ ਥੋੜ੍ਹੀ ਥੋੜ੍ਹੀ ਤਾਰਦੇ ਰਹੇ, ਕੋਹੇ ਦੇ ਨਾਲ ਥੋੜ੍ਹੇ ਜਿਹੇ ਪੈਸੇ ਵੀ ਜਮ੍ਹਾਂ ਕਰਾਏ ਆ।
ਹੂੰ, ਅੱਛਾ ਅੱਛਾ।
ਮੈਂ ਨਹੀਂ ਮਾੜਾ ਚੰਗਾ ਕਿਤੇ ਮਿਲ ਜਾਂਦਾ ਤੇ ਚੁੰਨੀ ਚੜਾਵਾ ਕਰਕੇ ਤੇ ਇਹ ਜ਼ਿੰਮੇਵਾਰੀ ਲੱਹ ਜਾਂਦੀ। ਗਾੜੀ ਗੌਰਵ ਦਾ ਜੇ ਫਿਰ ਬਥੇਰਾ ਟਾਈਮ ਪਿਆ।
ਉਹ ਚੱਲ ਧੀ ਧਿਆਣੀ ਟਾਈਮ ਸਿਰ ਵਿਆਹੀ ਜੇ ਵਧੀਆ ਗੱਲ ਆ, ਮੁੰਡਿਆਂ ਦਾ ਤਾਂ ਹੋ ਹੀ ਜਾਣਾ ਵਾ ਹਨਾ।
ਹਾਂਜੀ,
ਤੇ ਚੱਲ ਕੋਈ ਗੱਲ ਨਹੀਂ, ਆਪਾਂ ਵੀ ਤੇਰੀ ਮਦਦ ਕਰਾਂਗੇ, ਤੂੰ ਟੈਨਸ਼ਨ ਨਾ ਕਿਸੇ ਗੱਲ ਦੀ, ਆਪਾਂ ਨਾਲ ਆ ਤੇਰੇ।
ਚਲੋ ਕੋਈ ਗੱਲ ਨੀ।
ਹੈਂ ਪ੍ਰੀਤ, ਮੇਰੀ ਗੱਲ ਸੁਣ ਇੱਕ, ਹੁਣ ਗੌਰਵ ਪੜ੍ਹਨੋਂ ਹਟ ਗਿਆ ਵਾ, ਇਹਦੇ ਬਾਰੇ ਹੁਣ ਕੀ ਸੋਚਿਆ ਗਾੜੀ ਤੂੰ?
ਸੋਚਣਾ ਕੀ ਆ ਵੀਰ ਜੀ, ਤੁਹਾਨੂੰ ਵੀ ਪਤਾ ਵਾ ਇੱਥੇ ਤਾਂ ਕੰਮ ਧੰਦੇ ਹੁਣ ਹੈ ਹੀ ਇਦਾਂ ਹੀ ਆ, ਤੇ ਗੱਲ ਤੇ ਸਾਰੀ ਪੈਸੇ ਤੇ ਆਣ ਕੇ ਮੁੱਕਦੀ ਆ।
ਹੂੰ
ਪੈਸਾ ਹੋਵੇ ਥੋੜਾ ਜਿਹਾ ਖੁੱਲਾ ਤੇ ਬੰਦਾ ਲਾ ਕੇ ਜਿੱਥੇ ਮਰਜ਼ੀ ਸੈੱਟ ਕਰ ਦੇ। ਹੁਣ ਜੇ ਆਪਾਂ ਛੋਟੇ ਮੋਟੇ ਮੁਲਕ 'ਚ ਵੀ ਕਹਿੰਦੇ ਆ ਵੀ ਚੱਲ ਦੁਬਈ ਜਾਂ ਕਤਰ ਭੇਜ ਦਈਏ ਤੇ ਦੋ ਤਿੰਨ ਲੱਖ ਰੁਪਈਆ ਤੇ ਐਵੇਂ ਹੀ ਲੱਗ ਜਾਂਦਾ ਵਾ।
ਹੂੰ ਨਾਲੇ ਤੂੰ ਆਖਣ ਡਈ ਆ ਤੇ ਸ਼ਦਿਆਣੇ ਮੈਂ ਕਮੇਟੀ ਚੁੱਕੀ ਡੇਢ ਲੱਖ ਦੀ।
ਉਹ ਵੀਰ ਜੀ ਉਹੀ ਹੀ ਪੈਸੇ ਆ ਤੇ ਸੁੱਖ ਦੇ ਵਿਆਹ ਵੱਲ ਧਿਆਨ ਵਾ ਵੀ ਇਹ ਜ਼ਿੰਮੇਵਾਰੀ ਕਿਸੇ ਤਰ੍ਹਾਂ ਲੱਥ ਜੇ, ਤੇ ਜੇ ਉਹ ਪੈਸੇ ਮੈਂ ਗੌਰਵ ਤੇ ਲਾ ਤੇ ਤੇ ਫਿਰ ਸੁੱਖ ਦਾ ਕੰਮ ਤੇ ਰੁਕ ਜਾਣਾ।
ਹੂੰ, ਲੈ ਸ਼ਦੈਣ ਨਾ ਹੋਵੇ ਤੇ ਜੇ ਬਾਹਰ ਜਾਊਗਾ ਤੇ ਚਾਰ ਪੈਸੇ ਕਮਾਊਗਾ ਹੀ, ਤੇ ਜਦੋਂ ਚਾਰ ਪੈਸੇ ਕਮਾਏ ਤੇ ਆਪੇ ਭੈਣ ਦਾ ਵਿਆਹ ਵਧੀਆ ਹੋ ਜਾਣਾ ਵਾ।
ਉਹ ਵੀਰ ਜੀ ਉਹ ਤੇ ਲੰਮੀਆਂ ਗੱਲਾਂ ਪੈ ਜਾਂਦੀਆਂ ਫਿਰ। ਬਾਹਰ ਕਿਹੜਾ ਨੇ ਬਹੁਤ ਵੱਡੀ ਕੰਟਰੀ 'ਚ ਜਾਣਾ ਵੀ ਜਾਂਦੇ ਹੀ ਬੜੇ ਡਾਲਰ ਕਮਾਉਣ ਡੈ ਪੈਣਾ ਵਾ। ਛੋਟੇ ਮੋਟੇ ਮੁਲਕ 'ਚ ਤੁਹਾਨੂੰ ਵੀ ਪਤਾ ਵਾ ਬੰਦੇ ਨੂੰ ਆਪ ਹੀ ਸੈੱਟ ਹੁੰਦਿਆਂ ਹੁੰਦਿਆਂ ਤਿੰਨ ਚਾਰ ਮਹੀਨੇ ਲੱਗ ਜਾਂਦੇ ਆ। ਬਾਕੀ ਕੰਮ ਧੰਦੇ ਵੀ ਹੁਣ ਬਾਹਰ ਉਦਾਂ ਦੇ ਹੀ ਆ। ਜਾਂ ਤੇ ਇਹਨੇ ਹੱਥਾਂ ਦਾ ਕੁਛ ਸਿੱਖਿਆ ਹੁੰਦਾ ਤੇ ਉਸ ਗੱਲ ਵਿੱਚ ਵੀ ਕੋਈ ਫਾਇਦਾ ਸੀਗਾ। ਮੈਂ ਇਹ ਕਹਿੰਨੀ ਆ ਕਿ ਸੁੱਖ ਦੀ ਜ਼ਿੰਮੇਵਾਰੀ ਪਹਿਲਾਂ ਲੱਥ ਜੇ, ਫਿਰ ਇਹਦਾ ਵੇਖਾਂਗੇ।
ਹੂੰ, ਚਲੋ ਵੀ ਤੇਰੀ ਗੱਲ ਠੀਕ ਹੈ, ਜੇ ਕੋਈ ਚੰਗਾ ਮੁੰਡਾ ਮਿਲਿਆ ਭਲਾ ਮਾਨਸ ਤੇ ਚਲੋ ਕਰ ਦਾਂਗੇ, ਕੋਈ ਗੱਲ ਨਹੀਂ ਹਨਾ। ਤੇ ਰਹੀ ਗੱਲ ਗੌਰਵ ਦੀ, ਤੇ ਜਦੋਂ ਇਹਦਾ ਕੰਮ ਆਊ ਨਾ ਬਣੂਗਾ ਤੇ ਕੋਈ ਮੈਂ ਵੀ ਡੇਢ ਦੋ ਲੱਖ ਮਦਦ ਦੀ ਕਰ ਦੂੰਗਾ, ਮੈਂ ਵੀ ਕਰਨੀ ਹੈ, ਕਰਨੀ ਕੋਈ ਮੇਰਾ ਭਣੇਵਾਂ ਨਹੀਂ ਆ ਸਦਾਣੇ।
ਲੈ ਲੈ ਵੀਰ ਜੀ, ਹਾਂ ਗੱਲ ਕਹਿ ਕੇ ਤੇ ਤੁਸੀਂ ਮੇਰਾ ਮਨ ਲਹੂ ਵਧਾਤਾ ਵਾ। ਹੁਣ ਨੀ ਮੈਨੂੰ ਕੋਈ ਚਿੰਤਾ ਹੈਗੀ।
ਆਹੋ ਹਾਂ,
ਮੈਂ ਵੀਰ ਜੀ ਮੈਂ ਤੇ ਤੁਹਾਨੂੰ ਵੀ ਤਾਂ ਨਹੀਂ ਏਦਾਂ ਦਾ ਕੋਈ ਕੰਮ ਕਹਿੰਦੀ, ਕਿਉਂਕਿ ਆਪਣੇ ਘਰ ਦਾ ਧੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵਾ ਕਿ ਸਾਡਾ ਭੈਣ ਭਰਾ ਕਿੰਨੇ ਕੁ ਪਾਣੀ 'ਚ ਆ। ਜ਼ਿੰਮੇਵਾਰੀਆਂ ਤੇ ਤੁਹਾਡੀਆਂ ਆਪਣੀਆਂ ਵੀ ਬੜੀਆਂ, ਉੱਤੋਂ ਮੈਂ ਆਪਣੀ ਕੁੜੀ ਦੀ ਹੋਰ ਦਿੱਤੀ ਤੁਹਾਨੂੰ ਜ਼ਿੰਮੇਵਾਰੀ।
ਉਹ ਚੱਲ ਕੋਈ ਗੱਲ ਨਹੀਂ ਸਦਾਣੇ, ਧੀਆਂ ਵਾਧੂ ਨਹੀਂ ਹੁੰਦੀਆਂ, ਭਾਵੇਂ ਸਾਡੀਆਂ ਹੋਣ ਤੇ ਭਾਵੇਂ ਤੇਰੀਆਂ ਹੋਣ, ਵੰਡੀਆਂ ਵਾ ਕੋਈ, ਜਦੋਂ ਅਸੀਂ ਪਾਲੀ ਤੇ ਫੇਰ ਕਦੀ ਗੱਲ ਵਾ। ਕੋਈ ਗੱਲ ਤਗੜੀ ਹੋ ਕਰ ਵੇ ਜਿਹੜਾ ਕੰਮ ਕਾਰਜ ਕਰਨਾ ਤੂੰ, ਅਸੀਂ ਤੇਰੇ ਨਾਲ ਵਾਂ। ਪਰ ਏਦਾਂ ਕਰ, ਤੂੰ ਭਾਬੀ ਆਪਣੀ ਲਾਗੇ ਅੰਦਰ ਚਾਹ ਪੀ ਲੈ ਤੇ ਮੈਂ ਮਾੜਾ ਕੰਮ ਵੇਖਵਾਂ, ਠੀਕ ਆ? ਬੰਬੀ ਵੱਲ ਹੈ, ਆ ਜਾ।
ਚਲੋ ਕੋਈ ਗੱਲ ਨੀ।
ਵੀਰ ਤੇਰਾ ਮੋਟਰ ਤੇ ਚੱਲ ਗਿਆ ਵਾ?
ਉਹ ਚੱਲ ਗਿਆ, ਕਹਿੰਦੇ ਮੈਂ ਕੰਮ ਵੇਖਵਾਂ ਥੋੜਾ ਜਿਹਾ।
ਮੈਂ ਵੇਖ ਲਏ ਸੀ ਜਾਂਦੇ, ਤਾਈਓ ਮੈਂ ਚਾਹ ਨਹੀਂ ਲੈ ਕੇ ਆਈ ਉਹਨਾਂ ਦੀ।
ਅੱਛਾ।
ਹਾਂ। ਹੋ
ਵੀਰ ਜੀ ਨੇ ਤੇ ਅੱਜ ਮੈਨੂੰ ਹੌਸਲਾ ਹੀ ਬੜਾ ਵੱਡਾ ਦੇ ਦਿੱਤਾ।
ਕੀ ਕਹਿੰਦੇ?
ਏਦਾਂ ਸੁੱਖ ਬਾਰੇ ਗੱਲ ਕਰਨ ਡਏ, ਗੌਰਵ ਬਾਰੇ ਪੁੱਛਦੇ ਸੀ ਵੀ ਕੀ ਸੋਚਿਆ, ਤੇ ਮੈਂ ਗੱਲ ਤੇ ਪੈਸਿਆਂ ਦੀ ਆ।
ਅੱਛਾ। ਹਾਂ ਹਾਂ।
ਕਹਿੰਦੇ ਵੀ ਕੁੜੀ ਦਾ ਵਿਆਹ ਕਰ ਤੇ ਚੰਗਾ ਰਿਸ਼ਤਾ ਵੇਖ ਕੇ, ਜਦੋਂ ਨੂੰ ਗੌਰਵ ਦਾ ਕਿਤੇ ਕੰਮ ਬਣੂਗਾ ਨਾ ਬਾਹਰ ਅੰਦਰ ਦਾ, ਤੇ ਮੈਂ ਲੱਖ ਡੇਢ ਲੱਖ ਮਦਦ ਕਰ ਦੂੰਗਾ।
ਨਾ ਨਾ, ਕਰਾਂਗੇ ਮਦਦ ਕੇ ਅਸੀਂ ਨਹੀਂ ਕਰਨੀ ਤੇ ਹੋਰ ਤੇਰੀ ਮਦਦ ਕਿੰਨੇ ਕਰਨੀ ਆ?
ਚਲੋ ਭਾਬੀ ਜੀ, ਕਹਿੰਦੇ ਤੇ ਹੈਗੇ ਆ ਨਾ ਵੀ ਮਾਪੇ ਪੇਕੇ ਮਾਪੇ ਪੇਕੇ ਹੁੰਦੇ ਆ, ਉਹਨਾਂ ਨੂੰ ਤੇ ਮੈਂ ਵੇਖਿਆ ਨਹੀਂ ਆ, ਮੇਰੇ ਛੋਟੇ ਹੁੰਦੇ ਹੀ ਇਦਾਂ ਹੋ ਗਏ ਸੀ। ਪਰ ਜਿੰਨਾ ਪਿਆਰ ਮੈਨੂੰ ਵੀਰ ਜੀ ਨੇ ਦਿੱਤਾ ਵਾ ਨਾ, ਇੱਕ ਧੀਆਂ ਪੁੱਤਾਂ ਵਾਂਗੂ ਪਾਲਿਆ ਵਿਆਹਿਆ, ਤੇ ਜਿੱਦਾਂ ਮੈਨੂੰ ਮਿਲਦੇ ਆ, ਸੱਚ ਪੁੱਛੋ ਤੇ ਮੈਨੂੰ ਕਦੀ ਯਾਦ ਨਹੀਂ ਆਈ ਉਹਨਾਂ ਦੀ।
ਨਾ ਨਾ, ਤੂੰ ਟੈਨਸ਼ਨ ਨਾ ਲੈ ਸਾਡੇ ਹੁੰਦਿਆਂ, ਕੋਈ ਗੱਲ ਨਹੀਂ। ਤੇਰੀ ਨਿੱਕੀ ਗੁੜੀਆ ਵੀ ਸੋਹਣਾ ਪੜਨ ਡਈ ਆ, ਪੜ੍ਹਾਵਾਂਗੇ ਲਿਖਾਵਾਂਗੇ, ਕਿਸੇ ਨੌਕਰੀ ਤੇ ਲਵਾਵਾਂਗੇ। ਜੇ ਤੇ ਨੌਕਰੀ ਮਿਲ ਗਈ ਤੇ ਠੀਕ ਆ, ਨਹੀਂ ਤੇ ਫਿਰ ਬਾਹਰ ਅੰਦਰ ਭੇਜਾਂਗੇ। ਉਹ ਤੇ ਟੈਨਸ਼ਨ ਸਾਡੀ ਆ ਨਾ, ਉਹ ਹੈ ਹੀ ਸਾਡੀ ਆ। ਉਹਦੇ ਬਾਰੇ ਤੇ ਤੂੰ ਸੋਚੀ ਵੀ ਨਾ ਵੀ ਉਹਦੇ ਵਿਆਹ ਦੀ ਟੈਨਸ਼ਨ ਜੇ ਆ ਉਹ ਆ, ਉਹ ਨਹੀਂ ਗੱਲ ਕੋਈ ਵੀ ਕਰਨੀ ਤੂੰ।
ਚਲੋ ਉਹਨਾਂ ਨੇ ਲਿਖਾਇਆ ਹੋਊਗਾ ਤੁਹਾਡੇ ਘਰ ਦਾ ਇੰਨਾ ਕੁ ਖਰਚਾ ਪਾਣੀ।
ਚਲੋ ਜੋ ਉਹਦੇ ਕਰਮਾਂ 'ਚ ਆ ਨਾ, ਉਹਨੂੰ ਮਿਲ ਹੀ ਜਾਣਾ ਵਾ।
ਹਮ।
ਬਾਕੀ ਧੀਆਂ ਪੁੱਤਾਂ ਦੇ ਕਰਮਾਂ ਨਾਲ ਨਹੀਂ ਕੋਈ ਰਲਿਆ ਹੁੰਦਾ।
ਬਾਕੀ ਤੇ ਸਾਰਾ ਕੁਝ ਠੀਕ ਆ, ਪਰ ਜਿਹੜੀਆਂ ਅਸੀਂ ਛੋਟੀਆਂ ਮੋਟੀਆਂ ਗਲਤੀਆਂ ਕਰ ਲੈਂਦੇ ਆ ਨਾ, ਉਹ ਅਤੀਤ ਜਿਹੜਾ ਵਾ ਨਾ ਸਾਡਾ ਖਹਿੜਾ ਨਹੀਂ ਛੱਡਦਾ। ਜ਼ਿੰਦਗੀ 'ਚ ਕਿਤੇ ਨਾ ਕਿਤੇ ਸਾਹਮਣੇ ਆਣ ਕੇ ਖਲੋ ਹੀ ਜਾਂਦਾ ਵਾ।
ਕਿਉਂ, ਹੁਣ ਫੇਰ ਕੋਈ ਗੱਲ ਹੋਈ ਆ?
ਸੁੱਖ ਦਾ ਰਿਸ਼ਤਾ ਆਇਆ ਸੀ ਬੜਾ ਹੀ ਵਧੀਆ,
ਹਾਂ।
ਏਦਾਂ ਹੀ ਉਹ ਦਵਿੰਦਰ ਦੀ ਮਾਤਾ ਤੇ ਪਰਦਾ ਪੈ ਗਿਆ, ਇੰਨੀ ਗਾੜੀ ਸਾਰੇ ਫੁੱਲ ਨੇ ਫੋਲ ਦਿੱਤੇ।
ਕੀ ਆਂਦੀ? ਹੈ ਕੋਈ ਅਕਲ ਕਰਦੀ? ਇਹ ਉਹ ਗੱਲ ਤੁਹਾਡੀ ਆਪਣੀ ਆ ਕਿ ਸਰੀਕਣੀ ਆ?
ਗੱਲ ਤੇ ਫੇਰ ਦਿਮਾਗ ਦੀ ਆ ਨਾ। ਰਿਸ਼ਤਾ ਤਾਂ ਬੜਾ ਹੀ ਸੋਹਣਾ ਸੀ, ਮੁੰਡਾ ਬਾਹਰੋਂ ਆਇਆ ਸੀ, ਗੁਰਸਿੱਖ ਹੀ, ਚੁੰਨੀ ਚੜਾਵਾ ਕਰਨਾ ਸੀ ਥੋੜੇ ਦਿਨਾਂ ਦੇ ਵਿੱਚ, ਤੇ ਅਸੀਂ ਕਿਹੜਾ ਕੋਈ ਜ਼ਿਆਦਾ ਖਰਚਾ ਕਰਨਾ, ਜਿੱਦਾਂ ਅਸੀਂ ਵੀ ਸੁੱਖ ਦਾ ਚੁੰਨੀ ਚੜਾਵਾ ਹੀ ਕਰਨਾ ਸੀ, ਬੜਾ ਹੀ ਵਧੀਆ ਹੋ ਜਾਣਾ ਸੀ ਸਾਰਾ ਕੁਝ।
ਹੂੰ ਹੂੰ ਹਾਂ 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 ਹਾਂ।
ਹੁਣ ਕੀ ਕਰਨਾ ਫਿਰ, ਹੁਣ ਤੇ ਉਹ ਤਾਂ ਸੁਧਰੀ ਆ, ਸੁਧਰ ਗਈ ਆ,
ਪਰ ਇਹੋ ਜਿਹੇ ਸੁਧਰਨ ਨੂੰ ਕੀ ਕਰਨਾ ਜੇ ਤੁਹਾਡੀਆਂ ਹੀ ਜੜ੍ਹਾਂ ਦੇ ਵਿੱਚ ਬਹਿ ਗਈ ਤੇ। ਇਹੋ ਜਿਹੇ ਰਿਸ਼ਤੇ ਬਾਰ-ਬਾਰ ਮਿਲਦੇ ਆ? ਨਾਲੇ ਗੁਰਸੁੱਖ ਮੁੰਡਾ ਤੇ ਲੱਭਦਾ ਹੀ ਨਹੀਂ।
ਲੱਭਦਾ ਹੀ ਨਹੀਂ ਆ, ਸਾਰਾ ਕੁਛ ਹੈਗਾ ਹੀ। ਪਰ ਮੈਨੂੰ ਲੱਗਦਾ ਭਾਬੀ ਕਿ ਕਿਤੇ ਨਾ ਕਿਤੇ ਉਹਨੂੰ ਆਪਣੀ ਗਲਤੀ ਦਾ ਪਛਤਾਵਾ ਹੈਗਾ ਵਾ।
ਹੁਣ ਪਛਤਾਉਣ ਦਾ ਕੀ ਫਾਇਦਾ ਬਾਊ, ਤੂੰ ਵੀ ਭੋਲੀ ਆ, ਝੱਟ ਮਗਰ ਲੱਗ ਜਾਨੀ ਉਹਦੇ, ਉਹ ਵਿੱਚੇ ਵਿੱਚ ਢੇਡੜੀਆਂ ਨਹੀਂ ਲੈਣੀਆਂ ਛੱਡਦੀ।
ਉਹ ਗੱਲ ਗੱਲ ਉਹ ਨਹੀਂ ਆ, ਗੱਲ ਇਹ ਆ ਵੀ ਥੋੜਾ ਜਿਹਾ ਪਾਸਟ ਉਹਦਾ ਵੀ ਹੈਗਾ ਸੀ, ਉਹ ਮੈਨੂੰ ਪਤਾ ਲੱਗਾ ਸੀ ਕਿਤੇ।
ਅੱਛਾ।
ਸੁੱਖ ਤੇ ਆਂਦੀ ਸੀ ਵੀ ਸਾਰੇ ਪਰਿਵਾਰ 'ਚ ਇਹਦੇ ਫੁੱਲ ਨੇ ਫੁੱਲੀਏ, ਤੇ ਮੈਂ ਕਿਹਾ ਨਹੀਂ ਸੁੱਖ, ਬੰਦੇ ਨੂੰ ਕਹਿੰਦੇ ਹੁੰਦੇ ਮਾਰਨ ਨਾਲੋਂ ਭਜਾਇਆ ਚੰਗਾ। ਮੈਂ ਸਾਡੇ ਹੱਥ ਕੁਛ ਆਉਣਾ ਨਹੀਂ ਤੇ ਇਹਨੇ ਹੋਰ ਵਿਗੜ ਜਾਣਾ ਵਾ, ਘਰ ਦੇ ਵਿੱਚ ਖੱਲੜ ਪਊਗਾ, ਜੋਬਨ ਇਹਦੇ ਦੁਆਲੇ ਹੋਊਗਾ, ਤੇ ਮੈਂ ਫਾਇਦਾ ਕੋਈ ਨਹੀਂ ਆ।
ਨਾਲੇ ਵਿਗੜ ਵੀ ਨਾਲੇ ਪਤਾ ਕੀ ਆ, ਉਹ ਤੇ ਮੂਰਖ ਵਾ, ਤੇ ਜੇ ਅਸੀਂ ਵੀ ਉਹਦੇ ਨਾਲ ਰਲ ਕੇ ਮੂਰਖ ਬਣ ਗਏ ਨਾ ਤੇ ਫਿਰ ਤੇ ਕੋਈ ਫਰਕ ਹੀ ਨਹੀਂ ਰਹਿ ਗਿਆ ਉਹਦੇ 'ਚ ਤੇ ਤੁਹਾਡੇ 'ਚ।
ਫਿਰ ਉਹੀ ਤੇ ਗੱਲ ਹੈ, ਇਹੋ ਗੱਲ ਤੇ ਮੈਂ ਕਹੀ ਇਹਨੂੰ ਸਮਝਾਈ ਵੀ ਮੈਂ ਪੁੱਤ ਏਦਾਂ ਨਹੀਂ ਕਦੀ ਵੀ ਸੋਚਣਾ, ਫਿਰ ਮੇਰੇ ਕੋਲ ਉਹਨੂੰ ਪਤਾ ਹੀ ਵੀ ਇਹਨੂੰ ਪਤਾ ਲੱਗ ਗਿਆ, ਸੁੱਖ ਦੀ ਸਹੇਲੀ ਸੀ, ਉਹਨੇ ਦੱਸਿਆ ਸੀ ਸਾਨੂੰ।
ਅੱਛਾ।
ਇਹਦੇ ਪਿੰਡ ਦੀ ਸੀ ਕਿਤੇ।
ਮੈਂ ਤੈਨੂੰ ਦੱਸਿਆ ਨਾ ਪ੍ਰੀਤ, ਚਲੋ ਆਖਣ ਨੂੰ ਤੇ ਜੀ ਨਹੀਂ ਕਰਦਾ, ਗਲਤੀਆਂ ਤੇ ਤੇਰੇ ਕੋ ਵੀ ਹੋਈਆਂ ਵਾ, ਤੇ ਚਾਹੇ ਪਹਿਲੀਆਂ ਗਲਤੀਆਂ ਹੋਣ ਚਾਹੇ ਨਵੀਆਂ ਗਲਤੀਆਂ ਹੋਣ, ਉਹ ਗੁੱਝੀਆਂ ਨਹੀਂ ਰਹਿੰਦੀਆਂ। ਇੱਕ ਨਾ ਇੱਕ ਦਿਨ ਜੋ ਵੀ ਅਸੀਂ ਕੋਈ ਗਲਤ ਕੰਮ ਕਰਦੇ ਆ ਜਾਂ ਚੰਗਾ ਕੰਮ ਕਰਦੇ ਆ, ਉਹਦਾ ਸਾਨੂੰ ਨਤੀਜਾ ਮਿਲਦਾ ਹੀ ਮਿਲਦਾ,
ਨਹੀਂ ਰਹਿੰਦੇ, ਮਿਲਦਾ ਮਿਲਦਾ। ਨਾਲੇ ਗਲਤੀ ਤੇ ਇੱਕ ਏਦਾਂ ਦੀ ਚੀਜ਼ ਅਸੀਂ ਅੰਦਰ ਵੜ ਕੇ ਕਰਾਂਗੇ, ਉਹਨੇ ਬਾਹਰ ਸਾਹਮਣੇ ਆਉਣਾ।
ਸਾਹਮਣੇ ਆਉਣਾ ਜੀ।
ਹਮ। ਤੇ ਦਵਿੰਦਰ ਨੂੰ ਫਿਰ ਡਰ ਸੀ ਵੀ ਹੁਣ ਇਹਨੇ ਸਾਰਿਆਂ ਨੂੰ ਦੱਸਣਾ। ਮੈਂ ਫਿਰ ਇੱਕ ਦਿਨ ਖਿਲਾਰ ਕੇ ਲਈ ਕਲਾਸ, ਮੈਂ ਮੈਂ ਤੇਰੀ ਵਰਗੀ ਨਹੀਂ ਆ, ਮੈਂ ਆਪਣਾ ਆਪ ਸੰਭਾਲ, ਮੈਂ ਨੀ ਦੱਸਦੀ ਕਿਸੇ ਨੂੰ ਵੀ।
ਹੂੰ ਹੂੰ ਹੂੰ
ਉਹ ਦਿਨ ਦੀ ਉਹ ਥੋੜੀ ਝੂਰੀ ਝੂਰੀ ਜਿਹੀ ਰਹਿੰਦੀ ਆ।
ਉਹਨੂੰ ਪਤਾ ਵੀ ਜੇ ਘਰਦਿਆਂ ਨੂੰ ਪਤਾ ਲੱਗ ਗਿਆ, ਸੱਸ ਨੂੰ ਪਤਾ ਲੱਗ ਗਿਆ, ਜੋਬਨ ਨੂੰ ਪਤਾ ਲੱਗ ਗਿਆ, ਤੇ ਗੱਲ ਬੜੀ ਤਾਂ ਜਾਣੀ ਆ।
ਹਾਂ, ਓਦਾਂ ਵੀ ਉਹਨੂੰ ਮੰਨੋ ਨਾ ਮੰਨੋ ਪਛਤਾਵਾ ਹੈਗਾ ਵਾ।
ਪਛਤਾਵਾ ਪਛਤੂਵਾ ਨਹੀਂ ਉਹਨੂੰ ਹੈਗਾ, ਤੂੰ ਮੁੜ ਮੁੜ ਉਹ ਉਹਨੂੰ ਇਹੋ ਹੀ ਆ ਵੀ ਜੇ ਮੈਂ ਹੁਣ ਗੱਲ ਕੋਈ ਕੀਤੀ ਤੇ ਇਹਨੇ ਮੇਰੇ ਪੋਲ ਖੋਲ ਦੇਣੇ ਆ। ਹੋਰ ਨਹੀਂ ਪਛਤਾਵਾ ਨਹੀਂ ਉਹਨੂੰ ਹੈਗਾ। ਪਛਤਾਵਾ ਨੂੰ ਕਿਹੜੀ ਗੱਲ ਦਾ ਹੋਣਾ? ਜੇ ਇੰਨੀ ਕੁ ਗੱਲ ਦਾ ਤੈਨੂੰ ਨਾ ਪਤਾ ਲੱਗਦਾ ਤੇ ਉਹਨੇ ਮਾਂ ਦੀ ਧੀ ਨੇ ਤੈਨੂੰ ਕਿਤੇ ਉਹ ਗੱਲ ਉੱਥੇ ਸੋਭਾ ਨਹੀਂ ਲੱਗਣ ਦੇਣਾ ਤੇਰਾ।
ਗੱਲ ਤੇ ਉਦੋਂ ਇਦਾਂ ਦਾ ਹੀ ਮਾਹੌਲ ਚਾਲ ਤੇ ਪਹਿਲਾਂ ਇਦਾਂ ਦਾ ਹੀ। ਤੇ ਮੈਂ ਤੁਹਾਡੇ ਵੱਲ ਆਈ ਆ, ਮੈਂ ਵੀ ਵੇਖੋ ਚੰਗਾ ਮੁੰਡਾ ਕਿਤੇ ਤੇ ਕਰੀਏ ਇਹਦਾ ਸੁੱਖ ਦਾ ਕਿਤੇ। ਕਮੇਟੀ ਉਹ ਜਿਹੜੀ ਪਾਈ ਨਹੀਂ ਸੀ ਮੈਂ ਉਹ ਚੁੱਕ ਲਈ ਆ, ਤੇ ਥੋੜ੍ਹੇ ਜਿਹੇ ਪੈਸੇ ਜਮ੍ਹਾਂ ਵੀ ਹੈਗੇ, ਮੈਂ ਨੀ ਡੇਢ ਦੋ ਲੱਖ ਲਾ ਕੇ ਨਾ ਤੇ ਇਹ ਆਪਣੇ ਘਰ ਚੱਲ ਜੇ। ਮੈਨੂੰ ਬੜੀ ਚਿੰਤਾ ਰਹਿੰਦੀ ਆ, ਕਿਉਂਕਿ ਇਹਦੇ ਪਾਪਾ ਕਾ ਵੀ ਹੁਣ ਜ਼ਿਆਦਾ ਤੁਹਾਨੂੰ ਵੀ ਪਤਾ ਦਿਹਾੜੀਆਂ ਨਹੀਂ ਲੱਗਦੀਆਂ, ਸਰੀਰ ਭਾਰਾ ਹੋ ਗਿਆ ਵਾ।
ਨਹੀਂ ਲੱਗਦੇ ਨੇ ਨਹੀਂ ਭਈ ਕੰਮ ਹੁਣ ਵਿਆਹੁਣ ਦੀ ਉਮਰ ਹੋਈ ਆ ਧੀ ਪੁੱਤ।
ਇਹ ਆਪਣੇ ਘਰੋਂ ਇਹਦਾ ਚਲੋ ਇਹਦੇ ਹੱਥ ਪੀਲੇ ਕਰਕੇ ਠਾਲਾਂਗੇ ਤੇ ਗੌਰਵ ਨੂੰ ਕਿਤੇ ਸੈੱਟ ਕਰਨ ਵਾਲੇ ਬਣੀਏ। ਟਾਈਮ ਲੰਘਣ ਡਿਆ ਵਾ, ਪਲੱਸ ਟੂ ਕਰ ਲਈ ਆ, ਦੋ ਦਿਨ ਹੋਏ ਆਪਣੇ ਦੋਸਤ ਕੋ ਗਿਆ ਸੀ। ਮੈਨੂੰ ਪਤਾ ਮੇਰਾ ਪੁੱਤ ਬਹੁਤ ਚੰਗਾ ਵਾ, ਪਰ ਪਤਾ ਕੀ ਆ, ਮਾਂ ਪਿਓ ਦੇ ਦਿਲ 'ਚ ਡਰ ਹੁੰਦਾ। ਇਹ ਮੈਨੂੰ ਕਹਿੰਦੇ ਰਹਿੰਦੇ ਤੂੰ ਮੁੰਡੇ ਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਨੇ, ਵਿਗੜ ਜਾਣਾ ਏਦਾਂ।
ਨੀ ਭੈਣੇ ਸਮਾਂ ਨੀ ਚੰਗਾ, ਇਹ ਗੱਲ ਤੇ ਭਾਜੀ ਦੀ ਤੇ ਅਸੀਂ ਨਾਲ ਵਾਂ, ਸਾਨੂੰ ਪਤਾ ਵਾ ਨਾ ਇੱਥੇ ਕੀ ਬਣ ਡਿਆ ਸਾਡੇ ਲਾਗੇ ਸਾਕੇ ਆ, ਕੀ ਆ। ਸਾਡੇ ਗਵਾਂਢ ਮੁੰਡਾ ਸੀਗਾ ਤੇ ਦੂਜੇ ਮੁੰਡੇ ਨੇ ਫੋਨ ਕੀਤਾ ਵੀ ਆ ਜਾ, ਤੇ ਉਹ ਉੱਥੇ ਲੜਾਈ ਚੱਲ ਗਿਆ ਤੇ ਅਗਲੇ ਨੇ ਪਰਚੇ ਚ ਰੱਖਤਾ। ਕੀ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਗਈ।
ਇਹਨਾਂ ਗੱਲਾਂ ਤੋਂ ਡਰ ਆਉਂਦਾ ਨਾ।
ਇਹਨਾਂ ਗੱਲਾਂ ਤੋਂ ਹੀ ਡਰ ਆਉਂਦਾ, ਹੋਰ ਕਿਹੜੀ ਗੱਲ ਹੁੰਦੀ।
ਤੇ ਮੈਂ ਕਹਿੰਦੀ ਆ ਵੀ ਆਪਣੇ ਪੇਕਿਆਂ ਵੱਲ ਵੇਖੋ, ਇੱਥੇ ਅਸੀਂ ਤੁਸਕ ਪਿਸਕੀ ਨਹੀਂ ਕਿਸੇ ਨੂੰ ਨਿਕਲ ਦੇਣੀ।
ਨਹੀਂ ਕੋਈ ਨੀ, ਮੈਂ ਕਹਿੰਨੀ ਆ ਕਰਦੀ ਭਾਬੀ ਆਪਣੀ ਨੂੰ ਫੋਨ, ਪੁੱਛਦੀ ਉਹਨਾਂ ਨੂੰ, ਉਹਨਾਂ ਵੈਸੇ ਵੀ ਉਹ ਬਥੇਰੇ ਰਿਸ਼ਤੇ ਕਰਾਉਂਦੀ ਰਹਿੰਦੀ ਆ, ਕਹਿੰਨੀ ਆ ਮੈਨੂੰ।
ਆਹੋ,
ਪ੍ਰੀਤ ਮੈਂ ਅੰਦਰ ਵੇਖਣ ਡਈ ਤੇ ਤੂੰ ਬਾਹਰ ਖਲੋਤੀ ਆ।
ਮੈਂ ਵੇਖਣਾ ਸੀ ਸਬਜ਼ੀ, ਸਬਜ਼ੀ ਤੇ ਐਰਕਾ ਕੋਈ ਲੱਗਣ ਹੀ ਨਹੀਂ ਡਈ।
ਸ-
ਮੈਂ ਕਿਹਾ ਪਿਛਲੀ ਵਾਰੀ ਜਵਾਰ ਮਾਰੀ ਸੀ, ਐਰਕਾ ਫਲ ਬੜਾ ਪਿਆ ਹਨਾ।
ਆਹੋ ਐਰਕਾ ਤੇ ਬੜਾ ਫਲ ਪਿਆ ਵਾ। ਸਬਜ਼ੀ ਕੀ ਲੱਗਣੀ ਆ, ਪਹਿਲਾਂ ਕੱਦੂ ਤੋਰੀਆਂ ਲਾਏ, ਕੁਛ ਲੱਗਾ ਨੀ ਤੇ ਹਾਰ ਕੇ ਵੀਰ ਤੇਰੇ ਨੇ ਸੜੇ ਬਲੇ ਨੇ ਵੱਲਾਂ ਹੀ ਵੱਢਤੀਆਂ।
ਐਤਕੀ ਸਾਡੇ ਵੀ ਨਹੀਂ ਲੱਗੀਆਂ ਇੰਨੀਆਂ, ਗਰਮੀ ਬੜੀ ਪਈ ਨਾ।
ਆਹੋ ਆ ਪੜੋਲ ਪਏ ਹੁਣ ਓਦਾਂ ਨਿੱਕੇ ਨਿੱਕੇ।
ਮੈਂ ਵੀਰ ਜੀ ਮੈਨੂੰ ਚੜਾ ਆਉਂਦੇ ਬੱਸੇ।
ਚੱਲ ਮੈਂ ਕਹਿੰਨੀ ਉਹਨਾਂ ਨੂੰ ਚੜਾਉਂਦੇ ਤੈਨੂੰ ਬਸ।
ਆਹ ਕਿੱਥੇ ਰਿਹਾ ਜਾਣਾ ਵਾ, ਏਦਾਂ ਹੀ ਬਸ ਜਾਵਾਂ, ਨਾਲ ਲੈ ਕੇ ਆਉਂਗੀ ਇਹਨਾਂ ਨੂੰ, ਫਿਰ ਰਵਾਂਗੇ ਰਾਤ।
ਰਹਿਣਾ ਨੀ ਆ? ਕਿਉਂ?
ਮੇਰਾ ਤਾਂ ਆਪ ਹੁੰਦਾ ਵਾ ਕਿੰਨੀਆਂ ਗੱਲਾਂ ਕਰਨੀਆਂ ਹੁੰਦੀਆਂ, ਬੰਦਾ ਰਾਤ ਰਵੇ ਘੜੀ ਬਈਏ ਖਲੋਏ।
ਫਿਰ ਵੀ ਏਦਾਂ ਹੀ ਆਉਣੀ ਜਦੋਂ ਤੂੰ ਆਉਣੀ ਭੱਜਾ ਦੌੜੀ ਚ। ਚੱਲ ਆ,
ਕੋਈ ਗੱਲ ਨਹੀਂ, ਜਦੋਂ ਹੁਣ ਕਿਤੇ ਆਈ ਨਾ ਉਦੋਂ ਜ਼ਰੂਰ ਰਹੂੰਗੀ।
ਚੱਲ ਆ ਜਾ, ਮੈਂ ਕਹਿੰਨੀ ਉਹਨਾਂ ਛੱਡ ਆਉਂਦੀ।